ਮੁਰਦਾਬਾਦ! ਸਾਡੀਆਂ ਮੰਗਾਂ ਪੂਰੀਆਂ ਕਰੋ। ਸਾਡੀਆਂ ਮੰਗਾਂ ਪੂਰੀਆਂ ਕਰੋ। ਕੱਚੇ ਮੁਲਾਜ਼ਮ ਪੱਕੇ ਕਰੋ। ਕੱਚੇ ਮੁਲਾਜ਼ਮ ਪੱਕੇ ਕਰੋ। ਕੱਚੇ ਮੁਲਾਜ਼ਮ ਪੱਕੇ ਕਰੋ। ਸਾਡੀਆਂ ਮੰਗਾਂ ਪੂਰੀਆਂ ਕਰੋ। ਕੱਚੇ ਮੁਲਾਜ਼ਮ ਪੱਕੇ ਕਰੋ। ਸਾਡੀਆਂ ਮੰਗਾਂ ਪੂਰੀਆਂ ਕਰੋ। ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਸਾਡੇ ਹੱਕ ਇੱਥੇ ਰੱਖ। ਸਾਡੇ ਹੱਕ ਇੱਥੇ ਰੱਖ। ਸਾਡੇ ਹੱਕ ਇੱਥੇ ਰੱਖ। ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ।
ਮੈਡਮ, ਕੀ ਨਾਂ ਆ ਕਿ ਕੀ ਕਿਉਂ ਤੁਸੀਂ ਅੱਜ ਜਿਹੜਾ ਮਜਬੂਰ ਹੋਏ ਹੋ ਧਰਨੇ ਲਗਾਉਣ ਨੂੰ?
ਸਰ, ਮੇਰਾ ਨਾਮ ਪ੍ਰਭਨੀਤ ਕੌਰ ਹੈ ਤੇ ਮੈਂ ਕਾਸਮੈਟੋਲੋਜੀ ਸਬਜੈਕਟ ਪੜ੍ਹਾਉਂਦੀ ਆ ਇੱਥੇ। ਸਰ, ਆਪਾਂ ਟ੍ਰਿਪਲ ਪੀ ਦੇ ਮੁਲਾਜ਼ਮਾਂ ਤੇ ਕਾਫੀ ਦੇਰ ਤੋਂ ਸਰਕਾਰ ਦੇ ਨਾਲ ਸਾਡੀਆਂ ਇਸ ਮੰਗਾਂ ਦੇ ਲਈ ਸਾਡੀ ਗੱਲਬਾਤ ਹੋ ਰਹੀ ਹੈ ਕਿ ਸਾਨੂੰ ਜਿਹੜਾ ਉਹ ਪੱਕਿਆ ਕੀਤਾ ਜਾਏ। ਪੱਕਿਆ ਨਹੀਂ ਕਰ ਸਕਦੇ ਤੇ ਘੱਟੋ ਘੱਟ ਸਾਨੂੰ ਅਹ, ਤਨਖਾਹਾਂ ਉਹ ਦਿੱਤੀਆਂ ਜਾਣ ਜਿਹਦੇ ਨਾਲ ਸਾਡਾ ਘਰ-ਬਾਰ ਚੱਲ ਸਕੇ। ਸਰ, ਸਾਨੂੰ ਸਾਢੇ ਸੱਤ ਹਜ਼ਾਰ ਪਹਿਲਾਂ ਤਨਖਾਹ ਦਿੱਤੀ ਜਾਂਦੀ ਸੀ। ਜੇ ਅਸੀਂ ਆਪਣੀਆਂ ਕਾਫੀ ਮਜਬੂਰੀਆਂ ਕਰਕੇ, ਬਹੁਤ ਹੱਕਾਂ ਕਰਕੇ ਅਸੀਂ ਇਹ ਗੱਲਬਾਤ ਕਰਕੇ ਪੰਦਰਾਂ ਹਜ਼ਾਰ ਤਨਖਾਹ ਕਰਾਈ, ਪਰ ਸਰਕਾਰ ਨੇ ਸਾਡੇ ਨਾਲ ਵਧੀਕੀਆਂ ਹੀ ਕੀਤੀਆਂ। ਪਹਿਲਾਂ ਵੀ ਜਿੰਨੀਆਂ ਸਰਕਾਰਾਂ ਆਈਆਂ, ਜਿਵੇਂ ਤੁਸੀਂ ਅਕਾਲੀ ਦਲ ਲਾ ਲਓ, ਜਿਵੇਂ ਅਹ, ਮ, ਪਹਿਲਾਂ ਜਿਹੜੀ ਸਰਕਾਰ ਸੀ ਸਾਡੀ ਬਾਦਲ ਸਰਕਾਰ ਹੋ ਗਈ, ਕਾਂਗਰਸ ਸਰਕਾਰ, ਤੇ ਹੁਣ ਇਹ ਸਰਕਾਰ ਨੂੰ ਅਸੀਂ ਬਹੁਤ ਦੇਰ ਦਾ, ਇਹਨਾਂ ਸਾਰੀਆਂ ਨੂੰ ਬਹੁਤ ਦੇਰ ਦਾ ਅਸੀਂ ਆਪਣੀਆਂ ਘੱਟੋ ਘੱਟ ਸੌ ਵਾਰ ਅਸੀਂ ਦਫ਼ਤਰਾਂ 'ਚ ਜਾ ਚੁੱਕੇ ਹਾਂ ਕਿ ਸਾਡੀਆਂ ਜਿਹੜੀਆਂ ਮੰਗਾਂ ਨੂੰ ਪੂਰਾ ਕੀਤਾ ਜਾਏ।
ਕਾਂਗਰਸ।
ਸਾਨੂੰ ਘੱਟੋ ਘੱਟ ਤਨਖਾਹਾਂ ਤੇ ਪੱਕਿਆਂ ਦੇ ਨਹੀਂ ਬਰਾਬਰ ਦੇ ਸਕਦੇ, ਚਾਲੀ ਤੀਹ ਚਾਲੀ ਹਜ਼ਾਰ ਹੀ ਦਿੱਤੀਆਂ ਜਾਣ ਤਾਂ ਜੋ ਅਸੀਂ ਆਪਣੇ ਘਰ ਦਾ ਗੁਜ਼ਾਰਾ ਚਲਾ ਸਕੀਏ। ਪਰ ਸਰਕਾਰਾਂ ਨੇ ਸਾਡੀ ਇਹ ਮੰਗ ਨਹੀਂ ਪੂਰੀ ਕੀਤੀ। ਅੱਜ ਸਾਨੂੰ ਮਜਬੂਰ ਹੋ ਕੇ ਜਿਹੜਾ ਉਹ ਧਰਨੇ ਲਾਣੇ ਪੈ ਰਹੇ ਆ। ਇਹ ਬੜੀ ਦੁੱਖ ਦੀ ਗੱਲ ਆ। ਅਸੀਂ ਆਪਣਾ ਘਰ ਕਿਵੇਂ ਚਲਾ ਰਿਹਾ, ਅਸੀਂ ਆਪਣਾ ਦਰਦ ਤੁਹਾਨੂੰ ਸ਼ਬਦਾਂ ਰਾਹੀਂ ਨਹੀਂ ਬਿਆਨ ਕਰ ਸਕਦੇ। ਤੁਸੀਂ ਨਾਲ ਮੇਰੇ ਜਿੰਨੇ ਵੀ ਭੈਣਾਂ ਬੈਠੀਆਂ ਨੇ, ਤੁਸੀਂ ਦੇਖ ਰਹੇ ਹੋ ਕਿ ਬਹੁਤ ਜ਼ਿਆਦਾ ਵੈਲ ਐਜੂਕੇਟਡ ਨੇ, ਐਮ ਟੈਕ ਹੈ, ਬੀ ਟੈਕ ਹੈ, ਸਾਰਿਆਂ ਨੇ ਡਿਪਲੋਮੇ ਡਿਗਰੀਆਂ ਕੀਤੀਆਂ ਹੋਈਆਂ ਨੇ, ਪਰ ਸਰਕਾਰ ਨੇ ਸਾਡੀ ਅਜੇ ਤੱਕ ਕੋਈ ਵੀ ਇੱਛਾ ਜਿਹੜੀ ਹੈ, ਮੰਗ ਨਹੀਂ ਪੂਰੀ ਕੀਤੀ। ਅੱਜ ਸਾਨੂੰ ਇਹ ਧਰਨੇ ਲਾ ਰਹੇ ਆ।
ਕਿੰਨੇ ਚਿਰ ਹੋ ਗਿਆ ਤੁਹਾਨੂੰ ਇਸ ਸਰਕਾਰ ਨੇ ਲਾਰੇ ਦੇ ਵਿੱਚ ਰੱਖਿਆ? ਕਿੰਨੀਆਂ ਮੀਟਿੰਗਾਂ ਹੋ ਚੁੱਕੀਆਂ ਦੇ ਨਾਲ?
ਸਰ, ਮੈਨੂੰ ਤੇ ਤੁਸੀਂ ਅਹ, ਮੇਰੇ ਨਾਲ ਮੇਰੇ ਬ੍ਰਦਰ ਹੈਗੇ ਆ, ਅਹ, ਮਤਲਬ ਉਹਨਾਂ ਨੂੰ ਤੇ ਮੈਨੂੰ ਘੱਟੋ ਘੱਟ ਪੰਦਰਾਂ ਸਾਲ ਹੋ ਗਿਆ ਇੱਥੇ ਲੱਗੇ ਹੋਇਆ, ਤੇ ਬਾਕੀ ਜਿੰਨੇ ਸਾਡੇ ਮੁਲਾਜ਼ਮ ਹੈ, ਦਸ ਸਾਲ, ਕਿਸੇ ਨੂੰ ਅੱਠ ਸਾਲ, ਇੰਨੇ ਅਹ, ਚਿਰ ਹੋ ਗਿਆ। ਪਰ ਸਾਡੀ ਸੱਚੀ ਦਿਲੋਂ ਕਹੀਏ, ਸਾਡੀ ਕਿਸੇ ਨੇ ਕੋਈ ਵੀ ਮੰਗ ਨਹੀਂ ਪੂਰੀ ਕੀਤੀ।
ਕੀ ਲਾਰਾ ਲਾਉਂਦੀ ਹੈ ਸਰਕਾਰ?
ਸਰ, ਇਹੀ ਕਹਿੰਦੀ ਹੈ ਕਿ ਤੁਸੀਂ ਸਾਨੂੰ ਵੋਟਾਂ ਦਿਓ, ਸਾਨੂੰ ਇੱਥੋਂ ਤੱਕ ਪਹੁੰਚਾਓ, ਸਾਡੀ ਸਰਕਾਰ ਲੈ ਕੇ ਆਓ, ਅਸੀਂ ਤੁਹਾਨੂੰ ਪੱਕੇ ਕਰਾਂਗੇ। ਪਰ ਇਹ ਸਾਰੀਆਂ ਸਰਕਾਰਾਂ ਦੇ ਲਾਰੇ ਹੀ ਆ ਸਰ। ਤੁਹਾਨੂੰ ਅਸੀਂ ਦੱਸ ਨਹੀਂ ਸਕਦੇ ਅਸੀਂ ਕਿੰਨਾ ਕੁਛ ਆਪਣਾ ਟਾਈਮ, ਵਕਤ ਕਿੰਨਾ ਕੁਛ ਬਰਬਾਦ ਕਰ ਚੁ- ਚੁੱਕੇ ਆ। ਸਾਡੇ ਘਰ ਦੇ ਵੀ ਤੰਗ ਹੋ ਗਏ ਆ। ਜਦੋਂ ਕਿਸੇ ਲੜਕੀ ਦੀ ਮੈਰਿਜ ਹੁੰਦੀ ਹੈ ਨਾ, ਤੇ ਕੋਈ ਲੜਕੀ ਕਹਿੰਦੀ ਹੈ ਕਿ ਮੁੰਡਾ ਜਿਹੜਾ ਉਹ ਮੁਲਾਜ਼ਮ ਹੈ, ਤੇ ਮੁਲਾਜ਼ਮ ਤੇ ਕੱਚਾ ਬੇਸ਼ੱਕ ਹੋਏ, ਪਰ ਇਹ ਸੋਚ ਕੇ ਵਿਆਹ ਕਰਦੇ ਆ ਨਾ ਕਿ ਅਹ, ਮੁੰਡਾ ਜਿਹੜਾ ਉਹ ਸਰਕਾਰੀ ਆ, ਪਰ ਇੱਥੇ ਸਰਕਾਰ ਵਾਲੀ ਕੋਈ ਗੱਲ ਹੀ ਨਹੀਂ ਹੈਗੀ ਤੇ ਰਿਸ਼ਤੇ ਹੀ ਟੁੱਟ ਜਾਂਦੇ ਆ ਸਰ। ਇਹ ਤਾਂ ਬਹੁਤ ਵੱਡੀ ਦਰਦ ਵਾਲੀ ਗੱਲ ਹੈ ਕਿ ਮੁੰਡਿਆਂ ਲਈ ਤੇ ਘਰ ਚਲਾਉਣਾ ਬਹੁਤ ਔਖਾ। ਚਲੋ ਲੇਡੀਜ਼ ਤੇ ਫਿਰ ਆਪਣੇ ਪਤੀ ਵੱਲ ਦੇਖ ਲੈਣਗੀਆਂ, ਮੁੰਡੇ ਕਿੱਧਰ ਦੇਖਣਗੇ? ਘਰ ਬਹੁਤ ਚਲਾਉਣਾ ਔਖਾ।
ਸਰ, ਸਭ ਤੋਂ ਪਹਿਲਾਂ ਮੇਰਾ ਨਾਮ ਮਹਿਕਦੀਪ ਹੈ ਤੇ ਮੈਂ ਇੱਥੇ ਐਜ਼ ਏ ਕੰਪਿਊਟਰ ਟੀਚਰ ਕੰਮ ਕਰ ਰਿਹਾ। ਦੇਖੋ, ਸਾਡਾ ਇੱਥੇ ਸਰ ਰੋਸ਼ ਕਰਨ ਦਾ, ਰੈਲੀ ਕਰਨ ਦਾ ਇੱਕੋ ਇੱਕ ਮਕਸਦ ਹੈਗਾ ਵਾ ਕਿ ਪੰਦਰਾਂ ਤੋਂ ਸੋਲਾਂ ਸਾਲ ਹੋ ਗਏ ਸਾਨੂੰ ਇੱਥੇ ਸ- ਸੇਵਾਵਾਂ ਨਿਭਾਉਂਦੇ ਹੋਏ, ਔਰ ਤੁਸੀਂ ਦੇਖ ਰਹੇ ਹੋ ਕਿ ਜਿਵੇਂ ਕਿ ਸਾਡੇ ਇੱਥੇ ਜਿੰਨੇ ਵੀ ਮੁਲਾਜ਼ਮ ਹੈਗੇ ਆ, ਸਾਰਿਆਂ ਨੂੰ ਇੱਥੇ ਕਿਸੇ ਨੂੰ ਦਸ ਸਾਲ ਹੋ ਗਏ ਨੂੰ ਸੋਲਾਂ ਸਾਲ ਹੋ ਗਏ ਆ, ਔਰ ਇੱਥੇ ਸਾਰੇ ਪੂਰੀ ਜੀ ਜਾਨ ਨਾਲ ਸੇਵਾ ਨਿਭਾ ਰਹੇ ਆ। ਪਰ ਦਿੱਕਤ ਇਹ ਆ ਰਹੀ ਹੈ ਕਿ ਸਰਕਾਰ ਵੱਲੋਂ ਜਿਹੜੀਆਂ ਸਾਡੀਆਂ ਸੇਵਾਵਾਂ ਨੂੰ ਬਿਲਕੁਲ ਹੀ ਮੱਦੇਨਜ਼ਰ ਰੱਖਦੇ ਹੋਏ ਸਾਡੀਆਂ ਤਨਖਾਹਾਂ ਬਹੁਤ ਘੱਟ ਦਿੱਤੀਆਂ ਜਾ ਰਹੀਆਂ। ਅਸੀਂ ਇੱਥੇ ਘੱਟੋ ਘੱਟ ਅਹ, ਉਦੋਂ ਤੇ ਕੱਚੇ ਮੁਲਾਜ਼ਮ ਅਹ, ਲੱਗੇ ਆ ਰਹੇ ਆ। ਸਾਡੀ ਇਹੀ ਮੰਗ ਹੈਗੀ ਆ, ਰੋਸ ਪਰ ਇਹੀ ਕਰਦੇ ਆ ਕਿ ਸਾਨੂੰ ਜਿਹੜਾ ਵਾ ਸਾਡੇ ਹੱਕ ਦਿੱਤੇ ਜਾਣ, ਸਾਨੂੰ ਰੈਗੂਲਰ ਕੀਤਾ ਜਾਵੇ, ਸਾਡੀਆਂ ਸੇਵਾਵਾਂ ਨੂੰ ਪੱਕੇ ਤੌਰ ਤੇ ਸਾਨੂੰ ਜੁਆਇਨ ਕਰਾਇਆ ਜਾਵੇ। ਔਰ ਔਰ ਸਾਡੀ ਇਹੀ ਰੋਸ਼ ਹੈਗਾ ਕਿ ਕੱਲ ਨੂੰ ਜਿਹੜਾ ਆਉਣ ਵਾਲਾ ਸਮਾਂ ਸਾਡਾ ਵਾ, ਉਹ ਜਿਹੜਾ ਫਿਊਚਰ ਆ ਸਾਡਾ, ਉਹ ਸਾਡਾ ਸਿਕਿਉਰ ਹੋ ਸਕੇ। ਕਿਉਂਕਿ ਦੇਖਿਆ ਜਾਵੇ ਅੱਜ ਕੱਲ ਜਿਵੇਂ ਤੁਸੀਂ ਸ- ਦੇਖਦੇ ਹੋ ਹਰ ਘਰ ਦੇ ਵਿੱਚ ਜਿੱਦਾਂ ਹੁਣ ਸਾਰੇ ਮੋਸਟ ਆਫ ਦਾ ਜਿੰਨੇ ਵੀ ਸਾਡੇ ਇੱਥੇ EMPLOYE ਹੈਗੇ, ਸਾਰੇ ਮੈਰਿਡ ਹੈਗੇ ਆ। ਹਰ ਇੱਕ ਦੇ ਘਰ ਇੱਕ ਇੱਕ ਦੋ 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 ਬੱਚੇ ਹੈਗੇ ਆ। ਹੁਣ ਬੱਚਿਆਂ ਦਾ ਖਰਚਾ ਕੱਢਣਾ, ਤੁਸੀਂ ਆਪ ਸੋਚੋ ਕਿ ਸਾਡੀ ਜਿਵੇਂ ਤਨਖਾਹ ਹੈਗੀ ਆ ਪੰਦਰਾਂ ਪੰਦਰਾਂ ਹਜ਼ਾਰ ਰੁਪਇਆ, ਪੰਦਰਾਂ ਪੰਦਰਾਂ ਹਜ਼ਾਰ ਪਿੱਛੇ ਆਪਾਂ ਪੂਰੇ ਮਹੀਨੇ ਦਾ ਖਰਚਾ ਕਿਵੇਂ ਚਲਾ ਲਾਂਗੇ? ਬੱਚਿਆਂ ਦੀ ਜੀ, ਅਹ, ਦਵਾਈ ਤੱਕ ਵੀ ਲੈਣ ਜਾਈਏ ਤੇ ਕਿੰਨਾ ਖਰਚਾ ਹੋ ਜਾਂਦਾ। ਉੱਤੋਂ ਹੁਣ ਪੜ੍ਹਾਈ ਪ੍ਰਾਈਵੇਟ ਸਕੂਲ ਚ, ਅੱਜ ਕੱਲ੍ਹ ਸਾਰੇ ਸਕੂਲ ਪ੍ਰਾਈਵੇਟ ਆ, ਪ੍ਰਾਈਵੇਟ ਸਕੂਲ ਚ ਤੁਸੀਂ ਦਾਖਲਾ ਕਰਾਉਂਦੇ ਆ ਤੇ ਕਿੱਥੇ ਕਿੱਥੇ ਉਹਨਾਂ ਦਾ ਖਰਚਾ ਪਹੁੰਚਦਾ। ਆਪਾਂ ਇੱਕ ਸਾਲ ਦਾ ਵੀ ਖਰਚਾ ਕਰੀਏ, ਲੱਖਾਂ ਚ ਪਹੁੰਚ ਜਾਂਦਾ। ਅਸੀਂ ਸਰਕਾਰ ਅੱਗੇ ਇਹੀ ਮੰਗ ਕਰਦੇ ਆ ਕਿ ਸਾਡੀਆਂ ਸੇਵਾਵਾਂ ਨੂੰ ਰੈਗੂਲਰ ਕੀਤਾ ਜਾਵੇ। ਅਗਰ ਨਹੀਂ ਰੈਗੂਲਰ ਕਰ ਸਕਦੇ ਤਾਂ ਕੋਈ ਨਵਾਂ ਕੈਡਰ ਬਣਾ ਕੇ ਸਾਡੀਆਂ ਸੇਵਾਵਾਂ ਨੂੰ ਸਿਕਿਉਰ ਕੀਤਾ ਜਾਵੇ, ਤਾਂ ਜੋ ਆਉਣ ਵਾਲਾ ਸਮਾਂ ਸਾਡਾ ਸਿਕਿਉਰ ਹੋ ਸਕੇ ਔਰ ਆਪਾਂ ਬੱਚਿਆਂ ਨੂੰ ਸਿੱਖਿਆ ਸਹੀ ਢੰਗ ਨਾਲ ਪ੍ਰੋਵਾਈਡ ਕਰਾ ਸਕੀਏ।
ਜੇ ਤੁਹਾਡੀ ਮੰਗ ਨਹੀਂ ਪੂਰੀ ਹੁੰਦੀ, ਫਿਰ ਅੱਗੇ ਕੀ ਸੰਘਰਸ਼ ਵਿੱਢਿਆ ਜਾਏਗਾ?
ਅੱਗੇ ਸਾਡਾ ਇਹ ਸੰਘਰਸ਼ ਵਿੱਢਿਆ ਜਾਏਗਾ ਕਿ ਅਸੀਂ ਜਿੰਨੇ ਵੀ ਅਹ, ਸਰਕਾਰੀ ਮੰਤਰੀ ਹੈਗੇ ਆ, ਉਹ ਮੰਤਰੀਆਂ ਦੇ ਘਰ ਦੇ ਬਾਹਰ ਅਸੀਂ ਪੂਰੇ ਗੇੜੇ ਲਾਵਾਂਗੇ। ਗੇੜੇ ਅਸੀਂ ਪਹਿਲਾਂ ਵੀ ਲਾ ਚੁੱਕੇ ਆ। ਅਸੀਂ ਅਹ, ਮੰਤਰੀ ਸਾਹਿਬ ਵੱਲੋਂ ਘੱਟੋ ਘੱਟ ਆਪਣੇ ਜਿਹੜੇ ਸਿੱਖਿਆ ਮੰਤਰੀ ਆ ਹਰਜੋਤ ਸਿੰਘ ਬੈਂਸ ਜੀ, ਉਹਨਾਂ ਵੱਲ ਘੱਟੋ ਘੱਟ ਸਾਡੀ ਸੈਂਕੜੇ ਮੀਟਿੰਗ ਹੋ ਚੁੱਕੀਆਂ। ਉਹ ਮੀਟਿੰਗਾਂ ਦੇ ਵਿੱਚ ਸਾਨੂੰ ਲਾਰੇ ਤੇ ਲਾਰੇ ਦਿੱਤੇ ਗਏ ਆ। ਸਾਡੀ ਇਹੀ ਮੰਗ ਹੁੰਦੀ ਸੀ ਕਿ ਸਾਨੂੰ ਸਿਕਿਉਰ ਕੀਤਾ ਜਾਵੇ, ਬਟ ਹਜੇ ਤੱਕ ਕੋਈ ਇੰਪਲੀਮੈਂਟ ਨਹੀਂ ਕੀਤਾ ਗਿਆ। ਸੂਤਰਾਂ ਦੇ ਹਵਾਲੇ ਤੋਂ ਸਾਨੂੰ ਇਹ ਖਬਰ ਮਿਲੀ ਕਿ ਨਵੀਆਂ ਅਸਾਮੀਆਂ ਆਉਣ ਜਾ ਰਹੀਆਂ। ਸਾਡੀ ਇਹੀ ਮੰਗ ਹੈਗੀ ਹੈ ਕਿ ਅਸਾਮੀਆਂ ਆਉਣ ਤੋਂ ਪਹਿਲਾਂ ਪਹਿਲਾਂ ਸਾਡੀ ਜਿਹੜੀ ਹੈ ਸੇਵਾਵਾਂ ਨੂੰ ਸਿਕਿਉਰ ਕੀਤਾ ਜਾਵੇ, ਸਾਡੀਆਂ ਮੰਗਾਂ ਨੂੰ ਪੂਰੀਆਂ ਕੀਤੀਆਂ ਜਾਣ। ਸਾਡੀਆਂ ਅਗਰ ਮੰਗਾਂ ਨਾ ਪੂਰੀਆਂ ਕੀਤੀਆਂ ਗਈਆਂ, ਅਸੀਂ ਮੁੱਖ ਮੰਤਰੀ ਦੇ ਘਰ ਦਾ ਘਿਰਾਵ ਕਰਾਂਗੇ ਔਰ ਅਗਰ ਤਾਂ ਵੀ ਨਾ ਮੰਗਾਂ ਪੂਰੀਆਂ ਕੀਤੀਆਂ ਗਈਆਂ ਤੇ ਫਿਰ ਆਪਾਂ ਪੂਰੇ ਰੋਸ ਪ੍ਰਗਟ ਕਰਾਂਗੇ, ਪੂਰੇ ਸ਼ਹਿਰ ਦੇ ਵਿੱਚ ਆਪਾਂ ਰੋਸ ਮਾਰਚ ਕਰਾਂਗੇ।